ਗਮਦੂਰ ਨੂੰ ਠੀਕ ਉਹ ਗੁੰਡਾ ਹੈ, ਉਹਦੇ ਤੇ ਹੱਥ ਹੈ ਮੋਲਕ ਸਿੰਘ ਦਾ, ਉਹਦੇ ਤੇ ਹੱਥ ਹੈ ਦੂਜੇ ਐਮਐਲਏਆਂ ਦਾ। ਇੰਨੀ ਜਨਤਾ ਦੁਖੀ ਹੋਈ ਹੈ, ਉਹਦੇ ਤੇ ਪਰਚਾ ਬਣਾਤਾ, ਉਹਨੂੰ ਅੰਦਰ ਨਹੀਂ ਕਰ ਸਕਦੇ। ਉਹਨਾਂ ਦੀ ਤਾਂ ਪਿੱਠ ਤੇ ਖੜੇ ਆ, ਉਹਨਾਂ ਨੂੰ ਤਾਂ ਇਹਨਾਂ ਨੇ ਛਾਂ ਕਰ ਲੈਣੀ, ਛਤਰੀ ਬਣ ਜਾਂਦੇ ਆ। ਤੇ ਆ ਜਿਹੜਾ ਆਂਹਦਾ ਸੀ ਮੈਂ ਆਮ ਘਰ ਦਾ ਮੁੰਡਾ ਹੈ, ਇਹਨੇ ਤਾਂ ਜਮਾਂ ਸ਼ਰਮ ਲਾਹ ਕੇ ਕਿੱਲੇ ਤੇ ਟੰਗਤੀ। ਗਰੀਬਾਂ ਦੀ ਨਹੀਂ ਗੱਲ ਸੁਣਦਾ, ਕਿਸੇ ਕਿਸਾਨਾਂ ਦੀ ਨਹੀਂ ਗੱਲ ਸੁਣਦਾ। ਇਹਨੂੰ ਆਏ ਐ ਖਦੀ ਮੈਂ ਬਾਹਲਾ ਸਿਆਣਾ ਤੇ ਬਾਹਲਾ ਚੰਗਾ, ਜਿਹੜਾ ਮੈਂ ਬਾਨਵੇਂ ਸੀਟਾਂ ਲੈ ਗਿਆ। ਉਹ ਜਿਹੜੀ ਬਠਿੰਡੇ ਦਾ ਕੁੜੀ ਫੜੀ ਆ ਪੁਲਿਸ ਮੁਲਾਜ਼ਮ, ਉਹਦੇ ਤੇ ਕੀ ਕਰਦਾ, ਜ਼ਮਾਨਤ ਤੇ ਆ ਗਈ। ਦੂਜੇ ਪਰਿਵਾਰ ਦਾ ਕੀ ਕਸੂਰ ਹੈ? ਉਹਨਾਂ ਦੇ ਬੁਲਡੋਜ਼ਰ ਦੇ ਨਾਲ ਘਰ ਢਾਈ ਜਾਂਦੇ ਆ, ਉਹ ਬੱਚੇ ਕਿੱਥੇ ਲੈ ਕੇ ਬਹਿਣ? ਤੇ ਉਹ ਟੀਚਰ ਚੱਕੇ ਗਏ, ਉਹ ਬੱਚੀ ਦਾ ਕੀ ਕਸੂਰ ਸੀ? ਤੇਰਾਂ ਮਹੀਨਿਆਂ ਦੀ ਦਾ ਬੁਖਾਰ ਦੇ ਨਾਲ ਉਹ ਤੜਫ ਰਹੀ। ਉੱਥੋਂ ਦੇ ਜੇਲ੍ਹ ਸੁਪਰਡੈਂਟ ਨੇ ਕਿਸੇ ਨੇ ਉਹਨੂੰ ਰਾਤ ਨੂੰ ਦਵਾਈ ਨਹੀਂ ਦਿੱਤੀ। ਆ ਜਿਹੜੇ ਲੋਕ ਹੱਕਾਂ ਦੀ ਮੰਗ ਕਰਦੇ ਆ, ਇਹਨਾਂ ਤੇ ਪਰਚੇ ਪਾਉਂਦੇ ਆ, ਇਹਨਾਂ ਨੂੰ ਜੇਲ੍ਹੀਂ ਡੱਕਦੇ ਆ। ਇਹ ਤੁਹਾਡੇ ਤੇ ਪਰਚੇ ਪਾ ਦੇਣ, ਤੁਹਾਨੂੰ ਅੰਦਰ ਕਰ ਦੇਣ, ਉਹਨਾਂ ਨੂੰ ਨਹੀਂ ਕਰਨਾ। ਗੁੰਡਿਆਂ ਦੀ ਰਾਖੀ ਕਰਦੇ ਆ, ਗੁੰਡਾ ਫੋਰਸ ਭਰਤੀ ਕਰਦੇ ਆ, ਗੁੰਡਿਆਂ ਦੇ ਸਿਰ ਤੇ ਇਹ ਰਾਜ ਕਰਦੇ ਆ। ਅੱਜ ਤਾਂ ਆਪਾਂ ਇਹਨਾਂ ਦੇ ਮੂਹਰੇ ਲੇਲੜੀਆਂ ਕੱਢਦੇ ਆ, ਇਹਨਾਂ ਨੇ ਆਪਣੇ ਮੂਹਰੇ ਲੇਲੜੀਆਂ ਕੱਢਿਆ ਕਰਨੀਆਂ ਐ। ਆਉਣੀਆਂ ਵੋਟਾਂ, ਆਉਣਾ ਤੁਹਾਡੇ ਘਰਾਂ ਦੇ ਵਿੱਚ, ਉਦੋਂ ਨਾ ਇਹਨਾਂ ਦੇ ਬਣ ਜਾਓ ਭੈਣੋ ਤੇ ਭਰਾਵੋ। ਸਾਡੇ ਕਿਸਾਨ ਵੀਰ, ਮਜ਼ਦੂਰ ਵੀਰ, ਮਜ਼ਦੂਰ ਔਰਤਾਂ, ਕਿਸਾਨ ਔਰਤਾਂ, ਵੱਖ-ਵੱਖ ਜਥੇਬੰਦੀਆਂ ਤੋਂ ਆਏ ਸਾਡੇ ਨੌਜਵਾਨ, ਜਾਣੀ ਜੇ ਗੱਲ ਕਰੀਏ ਇਹ ਤੋਂ ਪਹਿਲਾਂ ਬੁਲਾਰੇ ਬੋਲ ਕੇ ਗਏ ਆ, ਚੰਦਭਾਨ ਬਾਰੇ ਦੱਸ ਕੇ ਗਏ ਆ। ਕਿਉਂ ਇੱਥੋਂ ਦੀਆਂ ਸਰਕਾਰਾਂ ਕੋਈ ਵੀ ਹੋਵੇ, ਅਕਾਲੀ ਹੋਣ, ਕਾਂਗਰਸੀ ਹੋਣ, ਕੋਈ ਆਮ ਵਾਲੇ ਹੋਣ, ਇਹ ਸਾਡੇ ਨਹੀਂ ਬਣਦੇ ਸਕੇ। ਸਾਨੂੰ ਤਾਂ ਇਹ ਪਾਟੋ ਧਾੜ ਕਰਨ 'ਤੇ ਲੱਗੇ ਹੋਏ ਆ। ਆਪਣਾ ਦਿੱਲੀ ਮੋਰਚਾ ਚੱਲਿਆ ਸੀ, ਉਦੋਂ ਮਜ਼ਦੂਰਾਂ ਦੇ ਵਿੱਚ ਇਹਨਾਂ ਨੇ ਵੱਡਾ ਪਾੜਾ ਪਾਇਆ ਸੀ ਬਈ ਕਿਸਾਨਾਂ ਤੋਂ ਜ਼ਮੀਨਾਂ ਖੋਹ ਕੇ ਮਜ਼ਦੂਰਾਂ ਨੂੰ ਦੇਵਾਂਗੇ। ਸਾਡੇ ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚ ਇਹਨਾਂ ਨੇ ਪਾੜਾ ਖੜ੍ਹਾ ਕੀਤਾ। ਪਰ ਸਾਡੇ ਜਿਹੜੀ ਮਜ਼ਦੂਰ ਜਥੇਬੰਦੀਆਂ ਹੈ, ਜੇ ਕੋਈ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਆ, ਹੋਰ ਜਥੇਬੰਦੀਆਂ ਹੈ, ਇਹ ਸਾਰੀਆਂ ਇਹਨਾਂ ਦੀਆਂ ਚਾਲਾਂ ਨੂੰ ਭਾਂਪ ਕੇ ਤੇ ਅਸੀਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਨੇ ਮਜ਼ਦੂਰਾਂ ਨੂੰ ਸਮਝਾਇਆ ਵੀ ਭਰਾਵੋ ਇਹ ਗੱਲ ਨਹੀਂ, ਨਾ ਤੁਹਾਨੂੰ ਜ਼ਮੀਨਾਂ ਦੇਣੀਆਂ, ਸਾਥੋਂ ਜ਼ਮੀਨਾਂ ਖੁੱਸ ਗਈਆਂ।
ਤਾਂ ਤੁਹਾਡੇ ਕੋਲੇ ਰੁਜ਼ਗਾਰ ਨਹੀਂ ਰਹਿਣਾ। ਜਿਹੜਾ ਤੁਹਾਨੂੰ ਅਨਾਜ ਦਿੰਦੇ ਆ, ਪੰਜ ਪੰਜ ਕਿੱਲੋ ਕਣਕ ਦਿੰਦੇ ਆ, ਦਾਲ ਦਿੰਦੇ ਆ, ਚੋਗਾ ਪਾਉਂਦੇ, ਇਹ ਵੀ ਨਹੀਂ ਮਿਲਣੀ। ਲੜਾਈ ਵੱਡੀ ਆ। ਲੜਾਈ ਕਿਉਂ? ਲੜਾਈ ਹੈਗੀ ਐਮ ਐਸ ਪੀ ਦੀ, ਲੜਾਈ ਹੈਗੀ ਸਾਨੂੰ ਨੌਕਰੀਆਂ ਦੀ, ਲੜਾਈ ਹੈਗੀ ਸਾਨੂੰ ਸਾਡੇ ਬੱਚਿਆਂ ਦਾ ਰੁਜ਼ਗਾਰ ਬਚਾਉਣ ਦੀ। ਇਹ ਲੜਾਈਆਂ ਨਹੀਂ ਜਿਵੇਂ ਇੱਥੋਂ ਦੀਆਂ ਸਰਕਾਰਾਂ ਕਹਿੰਦੀਆਂ, ਪਰ ਚਲੋ ਠੀਕ ਆ, ਸਾਡੇ ਮਜ਼ਦੂਰ ਸਮਝੇ ਆ, ਸਾਡੇ ਕਿਸਾਨ ਸਮਝੇ ਆ। ਵਿੱਚ ਪਹਿਲਾਂ ਇਹ ਕਹਿ ਦਿੰਦੇ ਸੀ ਕਿਸਾਨ ਵੀ ਜਿਹੜੇ ਅਣਭੋਲ ਆ, ਨਹੀਂ ਪਤਾ ਸੀ, ਇਹ ਤਾਂ ਵਿਹਲੇ ਆ, ਇਹਨਾਂ ਦੀ ਦਿਹਾੜੀ ਵਧਾਤੀ, ਇਹਨਾਂ ਦਾ ਉਹ ਕਰਤਾ। ਕਿਉਂ ਭਰਾਵੋ, ਜਦੋਂ ਅਸੀਂ ਮੰਗ ਕਰਦੇ ਆਂ ਸਾਡੀ ਫਸਲ ਦਾ ਰੇਟ ਵਧੇ, ਤੇ ਇਹਨਾਂ ਨੇ ਵੀ ਦਿਹਾੜੀ ਦੀ ਮੰਗ ਕਰਨੀ ਹੈ, ਇਹਨਾਂ ਨੇ ਵੀ ਬੱਚੇ ਪਾਲਣੇ ਹੈ, ਇਹਨਾਂ ਨੇ ਵੀ ਆਪਦੇ ਬੱਚਿਆਂ ਦਾ ਢਿੱਡ ਭਰਨਾ ਹੈ। ਨਹੀਂ, ਇਹਨਾਂ ਗੱਲਾਂ ਨਾਲ ਕੋਈ ਸਾਨੂੰ ਨਹੀਂ ਫਰਕ ਪੈਂਦਾ ਜੇ ਦਿਹਾੜੀ ਵਧਾਤੀ। ਅਸੀਂ ਫਸਲਾਂ ਦੇ ਰੇਟ ਮੰਗਦੇ ਆਂ। ਅਸੀਂ ਆਨੇ ਆਂ ਬਈ ਦੇਖੋ, ਸਾਨੂੰ ਕਣਕ ਦੀ ਪੰਜ ਕਿਲੋ ਦੀ ਲੋੜ ਨਹੀਂ, ਸਾਨੂੰ ਤੁਹਾਡੀ ਦਾਲ ਦੀ ਲੋੜ ਨਹੀਂ। ਅਸੀਂ ਆਨੇ ਸਤਾਰਾਂ ਏਕੜ ਵਾਲਾ ਕਾਨੂੰਨ ਲਾਗੂ ਕਰ ਦਿਓ, ਹਰੇਕ ਮਜ਼ਦੂਰ ਨੂੰ, ਥੋੜ੍ਹ ਜ਼ਮੀਨੇ ਕਿਸਾਨ ਨੂੰ ਜ਼ਮੀਨ ਦੀ ਤੋਟ ਪੂਰੀ ਕਰ ਦਿਓ, ਖਾਣੀ ਵਾਂਡਾ ਪੂਰੀ ਕਰੋ। ਨਹੀਂ ਭਰਾਵੋ, ਉਹਨਾਂ ਗੱਲਾਂ 'ਤੇ ਨਹੀਂ ਆਉਣਾ। ਕਿਉਂ ਲੱਗੇ ਹੋਏ ਆ ਜਿਵੇਂ ਚੰਦ ਭਾਨ ਦੇ ਵਿੱਚ ਗਮਦੂਰ ਨੂੰ ਵਾਰ-ਵਾਰ ਰੱਖੀ ਜਾਂਦੇ ਆ। ਠੀਕ, ਉਹ ਗੁੰਡਾ ਹੈ, ਉਹਦੇ ਤੇ ਹੱਥ ਹੈ ਮੋਲਕ ਸਿੰਘ ਦਾ, ਉਹਦੇ ਤੇ ਹੱਥ ਆ ਦੂਜੇ ਐਮ ਐਲ ਏਆਂ ਦਾ। ਕਿੱਡਾ ਕੁ ਉਹ ਬੰਦਾ ਹੈ, ਇੰਨੀ ਜਨਤਾ ਫਾਹੇ ਚਾੜੀ ਹੈ, ਕਿਉਂ ਇੰਨੀ ਜਨਤਾ ਦੁਖੀ ਹੋਈ ਹੈ, ਉਹਦੇ ਤੇ ਪਰਚਾ ਬਣਾਤਾ, ਉਹਨੂੰ ਅੰਦਰ ਨਹੀਂ ਕਰ ਸਕਦੇ। ਨਹੀਂ ਭਰਾਵੋ, ਉਹਨਾਂ ਦੀ ਤਾਂ ਪਿੱਠ 'ਤੇ ਖੜ੍ਹੇ ਆ, ਉਹਨਾਂ ਨੂੰ ਤਾਂ ਇਹਨਾਂ ਨੇ ਛਾਂ ਕਰ ਲੈਣੀ, ਛਤਰੀ ਬਣ ਜਾਂਦੇ ਆ। ਆ ਜਿਹੜੇ ਲੋਕ ਹੱਕਾਂ ਦੀ ਮੰਗ ਕਰਦੇ ਆ ਜਾਂ ਸੜਕਾਂ 'ਤੇ ਆ ਕੇ ਆਪਦੇ ਹੱਕਾਂ ਦੀ ਖਾਤਰ ਲੜਦੇ ਆ, ਇਹਨਾਂ 'ਤੇ ਪਰਚੇ ਪਾਉਂਦੇ ਆ, ਇਹਨਾਂ ਨੂੰ ਜੇਲ੍ਹੀਂ ਡੱਕਦੇ ਆ, ਇਹਨਾਂ ਦੀ ਜ਼ਮਾਨਤ ਨਹੀਂ ਹੁੰਦੀ ਇਹਨਾਂ ਦੀ। ਸਾਨੂੰ ਉੱਥੇ ਜਾਂਦੇ ਹਾਂ ਅਸੀਂ, ਸਾਡੇ ਆਗੂ ਚੌਕਿਆਂ ਵਾਲੇ ਮਸਲੇ 'ਚ ਜੇਲ੍ਹ ਦੇ ਵਿੱਚ ਡੱਕੇ ਹੋਏ ਸੀ ਔਰਤ ਭੈਣਾਂ। ਅਸੀਂ ਬਠਿੰਡੇ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਗਈਆਂ, ਸਾਡੀ ਮੁਲਾਕਾਤ ਨਹੀਂ ਕਰਾਈ ਗਈ। ਕਿਉਂ? ਜਿਹੜਾ ਮੁਲਾਕਾਤ ਲਿਖਦਾ ਸੀ ਉਹ ਡੇਢ ਵਜੇ ਨੂੰ ਉੱਠ ਖੜਿਆ, ਆਹ ਮੁਲਾਕਾਤ ਦਾ ਟਾਈਮ ਹੋ ਗਿਆ ਮੇਰਾ, ਮੈਂ ਤਾਂ ਜਾਣਾ ਹੈ। ਅਸੀਂ ਇਸ ਭੁਲੇਖੇ 'ਚ ਰਹੇ ਹਾਂ ਵੀ ਇੱਥੇ ਕਿਸੇ ਦੀ ਡਿਊਟੀ ਬਦਲੂ, ਕੋਈ ਹੋਰ ਆਊ। ਨਹੀਂ, ਅਸੀਂ ਉਹਨੂੰ ਨਿਕਲਣ ਨਹੀਂ ਸੀ ਦਿੰਦੀਆਂ। ਜੱਦੋ ਜਹਿਦ ਕਰਕੇ ਡਿਊਟੀ ਦੇ ਮੂਹਰੇ ਧਰਨਾ ਲਾ ਕੇ ਆਹ ਔਰਤ ਭੈਣਾਂ ਬੈਠੀਆਂ, ਨਾਲ ਮਰਦ ਸੀ, ਦਸ ਜਾਣੇ ਸੀ, ਫਿਰ ਮੁਲਾਕਾਤ ਕੀਤੀ ਹੈ। ਕਿਤੇ ਆਦੇ ਇੱਕ ਜਾਣਾ ਜਾ ਵੜੋ, ਕਿਤੇ ਆਦੇ ਦੋ ਜਾਣੇ ਜਾ ਵੜੋ। ਜਿੱਥੇ ਆਪਾਂ ਸਿਰ ਜੋੜਦੇ ਆਂ, ਆਪਾਂ ਇਕੱਠੇ ਹੁੰਦੇ ਆਂ, ਉੱਥੇ ਸਾਡੀ ਸੁਣਵਾਈ ਹੋ ਜਾਂਦੀ ਹੈ। ਜਿੱਥੇ ਅਸੀਂ ਇਕੱਠੇ ਨਹੀਂ ਹੁੰਦੇ, ਉੱਥੇ ਸਾਡੀ ਸੁਣਵਾਈ ਨਹੀਂ ਹੁੰਦੀ। ਹੁਣ ਵੀ ਸਾਡੀ ਸੁਣਵਾਈ ਸਾਰਾ ਕੁਛ ਇੱਥੋਂ ਦੇ ਪ੍ਰਸ਼ਾਸਨ ਨੂੰ ਪਤਾ ਹੈ, ਫਰੀਦਕੋਟ ਦੇ ਨੂੰ, ਵਾਰ-ਵਾਰ ਮੀਟਿੰਗਾਂ ਹੋਈਆਂ, ਭਲਾ ਕਿੱਡੀ ਕੁ ਗੱਲ ਹੈ ਉਹਨਾਂ 'ਤੇ ਕਾਰਵਾਈ ਕਰਨ ਦੀ, ਉਹਨਾਂ ਨੂੰ ਅੰਦਰ ਕਰਨ ਦੀ। ਭਰਾਵੋ, ਨਹੀਂ ਕਰਨਾ ਅੰਦਰ। ਹੋ ਸਕਦਾ ਹੈ ਇਹ ਤੁਹਾਡੇ 'ਤੇ ਪਰਚੇ ਪਾ ਦੇਣ, ਤੁਹਾਨੂੰ ਅੰਦਰ ਕਰ ਦੇਣ, ਉਹਨਾਂ ਨੂੰ ਨਹੀਂ ਕਰਨਾ। ਗੁੰਡਿਆਂ ਦੀ ਰਾਖੀ ਕਰਦੇ ਆ, ਗੁੰਡਾ ਫੋਰਸੇ ਭਰਤੀ ਕਰਦੇ ਆ, ਗੁੰਡਿਆਂ ਦੇ ਸਿਰ 'ਤੇ ਇਹ ਰਾਜ ਕਰਦੇ ਆ। ਕਿਉਂ? ਵੋਟਾਂ ਲੈਣੀਆਂ ਉਦੋਂ ਵੀ ਗੁੰਡਾ ਫੋਰਸ ਇਹ ਜਾ ਕੇ ਪੋਲਿੰਗ ਬੂਥਾਂ ਦੇ ਕਬਜ਼ੇ ਕਰ ਲੈਂਦੇ ਆ। ਕਿਸੇ ਦਾ ਰਾਜ ਆ ਜੇ, ਅਕਾਲੀਆਂ ਦਾ ਰਾਜ ਆ ਜੇ, ਅਕਾਲੀ ਚੰਮਦੀਆਂ ਚਲਾਉਂਦੇ ਆ, ਕਾਂਗਰਸੀਆਂ ਦਾ ਰਾਜ ਆ ਜੇ, ਕਾਂਗਰਸੀ ਚੰਮਦੀਆਂ ਚਲਾਉਂਦੇ ਆ। ਤੇ ਆ ਜਿਹੜਾ ਆਂਹਦਾ ਸੀ ਮੈਂ ਆਮ ਘਰ ਦਾ ਮੁੰਡਾ ਹੈ, ਇਹਨੇ ਤਾਂ ਜਮਾਂ ਆਂਹਦੇ ਹੁੰਦੇ ਆ ਜਿਵੇਂ ਸ਼ਰਮ ਲਾਹ ਕੇ ਕਿੱਲੇ ਤੇ ਟੰਗਤੀ। ਇਹ ਕਿਸੇ ਦੀ ਗੱਲ ਨਹੀਂ ਸੁਣਦਾ, ਗਰੀਬਾਂ ਦੀ ਨਹੀਂ ਗੱਲ ਸੁਣਦਾ, ਕਿਸੇ ਕਿਸਾਨਾਂ ਦੀ ਨਹੀਂ ਗੱਲ ਸੁਣਦਾ, ਕਿਸੇ ਟੀਚਰਾਂ ਦੀ ਨਹੀਂ ਗੱਲ ਸੁਣਦਾ। ਕਿਉਂ? ਇਹ ਆਪਦੇ ਆਪ ਨੂੰ ਪਤਾ ਨਹੀਂ ਕੀ ਬਣ ਗਿਆ। ਇਹਨੂੰ ਐ ਨਹੀਂ ਪਤਾ ਲੱਗਦਾ ਵੀ ਜਿਹੜਾ ਬਦਲਾਅ ਲਿਆਂਦਾ ਲੋਕਾਂ ਨੇ, ਉਹ ਦੋ ਸਰਕਾਰਾਂ ਤੋਂ ਦੁਖੀ ਹੋ ਕੇ ਲਿਆਂਦਾ ਸੀ। ਇਹਨੂੰ ਐਂ ਐ ਖਨੀ ਮੈਂ ਬਾਹਲਾ ਸਿਆਣਾ ਤੇ ਬਾਹਲਾ ਚੰਗਾ ਜਿਹੜਾ ਮੈਂ ਬਾਨਵੇਂ ਸੀਟਾਂ ਲੈ ਗਿਆ। ਐਵੇਂ ਜ਼ਿਕਰ ਅਸੀਂ ਬਲਕਾਰ ਸਿੱਧੂ ਨੂੰ ਸਵਾਲ ਕੀਤੇ ਜਲਾਲ ਦੇ ਵਿੱਚ ਵੀ ਅਸੀਂ ਤੁਹਾਨੂੰ ਬਾਨਵੇਂ ਸੀਟਾਂ ਜਵਾ ਜਿਤਾਈਆਂ, ਤੁਸੀਂ ਸਾਡਾ ਕੀ ਕਰਦੇ ਐ? ਚੌਕਿਆਂ ਵਾਲੇ ਮਸਲੇ ਦਾ ਕੀ ਕਰਦੇ ਐ? ਕੱਢ ਕੇ ਦੰਦਾਂ ਦਾ ਹੁਣ ਤਾਂ ਬਾਨਵੇਂ ਨਹੀਂ, ਹੁਣ ਤਾਂ ਛਿਆਨਵੇਂ ਹੋ ਗਈਆਂ, ਜਾਣੀ ਛਿਆਨਵੇਂ ਹੋ ਗਈਆਂ ਜਾਂ ਭਲਾ ਸੌ ਹੋ ਜੇ, ਪਰ ਲੋਕਾਂ ਦਾ ਕੀ ਕਰਦੇ ਐ? ਲੋਕਾਂ ਦਾ ਕੀ ਕਸੂਰ ਹੈ? ਜਿਹੜੇ ਲੋਕ ਹੱਡ ਭੰਨਵੀਂ ਮਿਹਨਤ ਕਰਦੇ ਐ ਸਾਰੀ ਦਿਹਾੜੀ, ਸਾਰੀ ਦਿਹਾੜੀ ਵਹਿੰਦੇ ਨਹੀਂ ਦਿਨ ਰਾਤ, ਤੁਹਾਡੇ ਖਜ਼ਾਨੇ ਭਰਦੇ ਐ, ਤੁਹਾਡੇ ਗੋਦਾਮ ਭਰਦੇ ਐ। ਇਹਨਾਂ ਨੇ ਕਣਕ ਖਰਾਬ ਹੋਈ ਨਹਿਰਾਂ 'ਚ ਸਿੱਟ ਦੇਣੀ ਐ। ਅੱਜ ਝੁੱਗੀਆਂ ਝੋਪੜੀਆਂ ਵਾਲੇ ਬੈਠੇ, ਇਹਨਾਂ ਨੂੰ ਨਹੀਂ ਦੇਣੀ। ਨਸ਼ਾ ਤਸਕਰ ਹੈ, ਜਿਹੜੇ ਵੱਡੇ ਮਗਰਮੱਛ ਹੈ ਉਹਨਾਂ ਨੂੰ ਕਿਉਂ ਨਹੀਂ ਫੜਦੇ? ਉਹਨਾਂ ਨੇ ਹਿੱਸੇ ਪੱਤੀਆਂ ਹੈ, ਉਹਨਾਂ ਤੋਂ ਆਉਂਦਾ ਸਾਰਾ ਕੁਛ। ਉਹ ਜਿਹੜੀ ਬਠਿੰਡੇ ਤੋਂ ਕੁੜੀ ਫੜੀ ਆ ਪੁਲਿਸ ਮੁਲਾਜ਼ਮ, ਉਹਦੇ 'ਤੇ ਕੀ ਕਰਦਾ? ਜ਼ਮਾਨਤ 'ਤੇ ਆ ਗਈ। ਤੇ ਆ ਮਜ਼ਦੂਰ ਹੈ, ਜੇ ਕੋਈ ਨਸ਼ਾ ਵੇਚਣ ਲਾਏ ਹੈ, ਅਸੀਂ ਨਹੀਂ ਆਖਦੇ ਵੀ ਨਸ਼ਾ ਵੇਚਣਾ ਚੰਗੀ ਗੱਲ ਹੈ, ਠੀਕ ਹੈ, ਜਿਹੜਾ ਨਸ਼ਾ ਵੇਚਦਾ ਹੈ ਉਹਦੇ 'ਤੇ ਪਾ ਦਿਓ ਪਰਚਾ, ਉਹਨੂੰ ਲੈ ਜਾਓ ਜੇਲ੍ਹ ਦੇ ਵਿੱਚ। ਦੂਜੇ ਪਰਿਵਾਰ ਦਾ ਕੀ ਕਸੂਰ ਹੈ? ਉਹਨਾਂ ਦੇ ਬੁਲਡੋਜ਼ਰ ਦੇ ਨਾਲ ਘਰ ਢਾਈ ਜਾਂਦੇ ਆ, ਉਹ ਬੱਚੇ ਕਿੱਥੇ ਲੈ ਕੇ ਬਹਿਣ, ਕਿੱਥੇ ਉਹ ਆਪਦੇ ਪਰਿਵਾਰਾਂ ਨੂੰ ਬਹਾਉਣ? ਉੱਤੋਂ ਮੌਸਮ ਦੀ ਖਰਾਬੀ ਹੈ, ਉਹਦੀ ਕੋਠੀ ਨਹੀਂ ਢਾਈ ਗਈ। ਉਹ ਜਿਹੜੀ ਬੀਬੀ ਪੁਲਿਸ ਮੁਲਾਜ਼ਮ ਜਦੋਂ ਥਾਰ ਦੇ ਵਿੱਚੋਂ ਨਸ਼ਾ ਫੜਿਆ ਗਿਆ, ਕਿੱਲੋ ਨਸ਼ਾ ਫੜਿਆ ਗਿਆ ਤੇ ਸਾਰਾ ਖਨੀ ਸਤਾਰਾਂ ਗ੍ਰਾਮ ਪਾਇਆ, ਖਨੀ ਸੋਲਾਂ ਗ੍ਰਾਮ ਪਾਇਆ। ਤੁਸੀਂ ਐਂ ਦੇਖੋ ਸਾਡੇ ਨਾਲ ਵਧੀਕੀਆਂ ਕਿਵੇਂ ਹੁੰਦੀਆਂ। ਪਹਿਲਾਂ ਸਾਡੇ ਨੌਜਵਾਨਾਂ ਨੂੰ ਨਸ਼ਿਆਂ 'ਤੇ ਲਾਤਾ, ਜੇ ਮਾੜਾ ਮੋਟਾ ਨਸ਼ੇ ਦੇ ਆਦੀ ਬਣ ਗਏ, ਨਸ਼ਾ ਖਾਣ ਲੱਗ ਗਏ, ਉਹਨਾਂ ਦਾ ਘਰ ਪੂਰਾ ਨਹੀਂ ਹੁੰਦਾ, ਉਹ ਲਿਆ ਕੇ ਵੇਚਣ ਲੱਗ ਗਏ, ਉਹਨਾਂ ਦੇ ਕਰ ਦਿਓ ਜੋ ਕਾਰਵਾਈ ਹੁੰਦੀ ਹੈ। ਦੂਜੇ ਪਰਿਵਾਰ ਦਾ ਕੀ ਕਸੂਰ ਹੈ? ਉਹਨਾਂ ਦੇ ਘਰ ਢਾਏ ਜਾਂਦੇ ਆ। ਅੱਜ ਝੁੱਗੀਆਂ ਝੌਂਪੜੀਆਂ ਵਾਲੇ ਬੈਠੇ ਆ, ਇਹਨਾਂ ਦੇ ਘਰ ਢਾਏ ਜਾਂਦੇ ਆ। ਕਿਉਂ? ਇਹਨਾਂ ਦਾ ਕਸੂਰ ਕੀ ਹੈ? ਵੋਟਾਂ ਲੈ ਕੇ ਮੁੜ ਕੇ ਲੋਕਾਂ ਦੇ ਵੈਰੀ ਬਣ ਜਾਂਦੇ ਆ ਭਰਾਵੋ, ਲੋਕਾਂ ਦੇ ਨਹੀਂ ਰਹਿੰਦੇ, ਮੁੜ ਕੇ ਇਹ ਜੋਕਾਂ ਦੇ ਬਣ ਜਾਂਦੇ ਆ। ਜੋਕਾਂ ਕੌਣ ਹੈ? ਜੋਕ ਆ ਬੈਠੇ ਆ ਲਟੇਰੇ ਵੱਡੀਆਂ ਵੱਡੀਆਂ ਇਮਾਰਤਾਂ ਦੇ ਵਿੱਚ ਬੈਠੇ ਆ, ਚੰਡੀਗੜ੍ਹ ਦੇ ਵਿੱਚ ਬੈਠੇ ਆ, ਭਗਵੰਤ ਮਾਨ ਵਰਗੇ, ਬਾਦਲ ਕਾ ਲਾਣਾ, ਕੈਪਟਨ ਕਾ ਲਾਣਾ। ਇਹ ਭਰਾਵੋ ਜੋਕਾਂ ਹੈ, ਮੋਲ ਕਰਕੇ ਜੋਕਾਂ ਹੈ। ਅਸੀਂ ਤਾਂ ਲੋਕ ਹੈ, ਲੋਕਾਂ ਦੀ ਰਾਖੀ ਕਰਦੇ ਹਾਂ। ਕਿਉਂ? ਜੇ ਲੋਕਾਂ ਦੀ ਰਾਖੀ ਨਾ ਕਰੀਏ, ਨਾ ਲੋਕ ਜਾਗਰੂਕ ਹੋਣ, ਆ ਜਿਹੜਾ ਲੋਕਾਂ ਕੋਲੇ ਮਾੜੀ ਮੋਟੀ ਚੂਣ ਪੂਣ ਉਹ ਕਿੱਦਾਂ ਦੇ ਲੈ ਜਾਂਦੇ। ਮੈਂ ਤਾਂ ਇਹੀ ਬੇਨਤੀ ਕਰਦੀ ਹਾਂ ਸਾਡੇ ਨੌਜਵਾਨਾਂ ਨੂੰ, ਸਾਡੀਆਂ ਔਰਤ ਭੈਣਾਂ ਨੂੰ ਵੀ ਘਰ ਘਰ ਦੇ ਵਿੱਚੋਂ ਇੱਕ ਸਾਡਾ ਨੌਜਵਾਨ, ਇੱਕ ਸਾਡਾ ਕਿਸਾਨ ਮਜ਼ਦੂਰ, ਔਰਤ ਭੈਣ ਇਕੱਠੇ ਹੋਵੋ। ਇਕੱਠੇ ਹੋਣ ਦੀ ਲੋੜ ਹੈ। ਉਹ ਦਿਨ ਦੂਰ ਨਹੀਂ ਜਦੋਂ ਆਪਾਂ ਆਪਣੇ ਏਕੇ ਦਾ ਜੱਕ ਬੰਨ੍ਹ ਲਿਆ। ਅਤੇ ਅੱਜ ਤਾਂ ਆਪਾਂ ਇਹਨਾਂ ਦੇ ਮੂਹਰੇ ਲੇਲੜੀਆਂ ਕੱਢਦੇ ਹਾਂ, ਇਹਨਾਂ ਨੇ ਆਪਣੇ ਮੂਹਰੇ ਲੇਲੜੀਆਂ ਕੱਢਿਆ ਕਰਨੀਆਂ ਹੈ। ਆਉਣੀਆਂ ਵੋਟਾਂ, ਆਉਣਾ ਤੁਹਾਡੇ ਘਰਾਂ ਦੇ ਵਿੱਚ, ਉਦੋਂ ਨਾ ਇਹਨਾਂ ਦੇ ਬਣ ਜਾਓ ਭੈਣੋ ਅਤੇ ਭਰਾਵੋ। ਬਹੁਤ ਤੁਹਾਨੂੰ ਇਹ ਚੋਗਾ ਪਾਉਂਦੇ ਆ, ਬਹੁਤ ਤੁਹਾਡੇ ਨਾਲ ਇਹ ਗੱਲਾਂ ਬਾਤਾਂ ਕਰਦੇ ਆ ਕੇ, ਉਦੋਂ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿਓ। ਆਂਹਦਾ ਸੀ ਭਗਵੰਤ ਮਾਨ ਬਈ ਮੈਂ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਰਸੋਈ ਖਰਚਾ ਦੇਊਂਗਾ। ਅਸੀਂ ਇਸ ਗੱਲ ਨਾਲ ਜਮਾਂ ਸਹਿਮਤ ਨਹੀਂ ਹਜ਼ਾਰ ਰੁਪਈਏ ਨਾਲ। ਭਗਵੰਤ ਮਾਨ ਦੀ ਰਸੋਈ ਹਜ਼ਾਰ ਰੁਪਈਏ ਨਾਲ ਚੱਲਦੀ ਹੈ, ਹੋਰਨਾਂ ਦੀਆਂ ਰਸੋਈਆਂ ਵੱਡੇ ਵੱਡੇ ਮਗਰਮੱਛਾਂ ਦੀਆਂ ਹਜ਼ਾਰ ਰੁਪਈਏ ਨਾਲ ਚੱਲਦੀਆਂ। ਨਹੀਂ ਭਰਾਵੋ, ਹਜ਼ਾਰ ਰੁਪਈਏ ਦਾ ਸਿਲੰਡਰ ਨਹੀਂ ਭਰਿਆ ਜਾਂਦਾ। ਹੁਣ ਆਂਹਦਾ ਜਿੰਨੇ ਕੁ ਅਸੀਂ ਲੇਟ ਹੋਏ ਹਾਂ, ਸੌ ਰੁਪਈਆ ਅਸੀਂ ਹੋਰ ਦੇਵਾਂਗੇ। ਸ਼ਰਮ ਨਹੀਂ ਮੰਨੀ ਗੱਲ ਕਰਦੇ ਨੇ। ਤਿੰਨਾਂ ਸਾਲਾਂ ਦਾ ਛੱਤੀ ਹਜ਼ਾਰ ਰੁਪਈਆ ਬਣ ਜਾਂਦਾ ਹੈ ਅਤੇ ਛੱਤੀ ਹਜ਼ਾਰ ਨੂੰ ਤੁਸੀਂ ਵਿਆਜ ਲਾ ਲਓ, ਕਿੰਨੇ ਬਣ ਗਏ? ਜਾਣੀ ਨਹੀਂ ਭਰਾਵੋ, ਦੇਣਾ ਕੁਛ ਨਹੀਂ। ਬੇਸ਼ਰਮ ਸਰਕਾਰਾਂ ਹੋ ਗਈਆਂ, ਜਮਾਂ ਆਪਦੀਆਂ ਤਿਜੋਰੀਆਂ ਭਰਨ 'ਤੇ ਹੋ ਗਈਆਂ, ਲੋਕਾਂ ਦਾ ਜਮਾਂ ਫਿਕਰ ਨਹੀਂ। ਜੇ ਲੋਕਾਂ ਦਾ ਫਿਕਰ ਹੋਵੇ, ਲੋਕਾਂ ਦਾ ਮਾੜਾ ਮੋਟਾ ਕੁਛ ਕਰਨ, ਕਿਉਂ ਲੋਕਾਂ ਬੰਨੀ ਤਾਂ ਝਾਕਣਾ ਨਹੀਂ। ਉਹ ਤੇਰ੍ਹਾਂ ਮਹੀਨਿਆਂ ਦੀ ਬੱਚੀ ਜੋ ਕਿ ਸਕੂਲ ਮੂਹਰੋਂ ਸਾਡੇ ਕਿਸਾਨ ਤੇ ਉਹ ਟੀਚਰ ਚੱਕੇ ਗਏ, ਉਹ ਬੱਚੀ ਦਾ ਕੀ ਕਸੂਰ ਸੀ ਤੇਰ੍ਹਾਂ ਮਹੀਨਿਆਂ ਦੀ ਦਾ? ਅਸੀਂ ਭਗਵੰਤ ਮਾਨ ਨੂੰ ਸਵਾਲ ਕਰਦੇ ਹਾਂ, ਪਰ ਅਸੀਂ ਕਹਿਣਾ ਨਹੀਂ ਸੀ, ਅਸੀਂ ਦੁਖੀ ਹਿਰਦੇ ਨਾਲ ਕਹਿੰਦੇ ਹਾਂ। ਜੇ ਭਗਵੰਤ ਮਾਨ ਦੀ ਬੱਚੀ ਹੈ ਨੰਨੀ ਮੁੰਨੀ, ਉਹ ਸਾਡੀ ਬੱਚੀ ਹੈ। ਜੇ ਉਹ ਜੇਲ੍ਹ ਦੇ ਵਿੱਚ ਹੁੰਦੀ, ਭਗਵੰਤ ਮਾਨ ਆਪਦੇ ਦਿਲ 'ਤੇ ਹੱਥ ਧਰ ਕੇ ਵੇਂਹਦਾ ਵੀ ਉਹਨੂੰ ਕਿੰਨੀ ਕੁ ਪੀੜ ਸੀ।
ਬੁਖਾਰ ਦੇ ਨਾਲ ਉਹ ਤੜਫ ਰਹੀ। ਉੱਥੋਂ ਦੇ ਜੇਲ੍ਹ ਸੁਪਰਡੈਂਟ ਨੇ ਕਿਸੇ ਨੇ ਉਹਨੂੰ ਰਾਤ ਨੂੰ ਦਵਾਈ ਨਹੀਂ ਦਿੱਤੀ। ਜਦੋਂ ਉੱਥੇ ਮਾੜਾ ਮੋਟਾ ਔਰਤਾਂ ਨੇ ਆਪਦਾ ਪ੍ਰਦਰਸ਼ਨ ਕੀਤਾ, ਫੇਰ ਜਾਣੀ ਉਹਨੂੰ ਦਵਾਈ ਬੂਟੀ ਦਵਾਈ ਗਈ ਹੈ। ਜਾਣੀ ਸਾਡੇ ਨਾਲ ਆਹ ਵਰਤਾਰੇ ਆ ਭਰਾਵੋ। ਕਿਉਂ ਅਸੀਂ ਜਿਹਨੂੰ ਮਰਜ਼ੀ ਆ ਵੋਟਾਂ ਪਾ ਲਓ, ਤਿੰਨ ਪਾਰਟੀਆਂ ਵੇਖ ਲਈਆਂ, ਚੌਥੀ ਕੋਈ ਹੋਰ ਖੜੀ ਹੋ ਜੂ। ਵੋਟਾਂ ਨੇ ਨਹੀਂ ਭਰਾਵੋ ਪਾਰ ਲਾਉਣਾ। ਇਹ ਤਾਂ ਇਕੱਠੇ ਹੋਵੋ, ਇਕੱਠੇ ਹੋ ਕੇ ਜੱਕ ਬੰਨੋ, ਆਪਦਾ ਏਕਾ ਬਣਾਓ, ਏਕੇ ਨੇ ਪਾਰ ਲਾਉਣਾ ਹੈ। ਅੱਜ ਇੱਥੇ ਬੈਠੇ ਐ ਫਰੀਦਕੋਟ ਕਚਹਿਰੀਆਂ 'ਚ, ਕਿਸੇ ਨੇ ਆਪਣੀ ਸੁਣਵਾਈ ਨਹੀਂ ਕਰਨੀ। ਜਦੋਂ ਤੁਸੀਂ ਆਪਦੀ ਆਈ ਤੇ ਆ ਗਏ, ਉਦੋਂ ਤੁਹਾਡੀ ਸੁਣੀ ਜਾਣੀ ਹੈ। ਇੰਨੀਆਂ ਕੁ ਬੇਨਤੀਆਂ ਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।